ਚੈਨਲ Punjab Aala Podcast ਤੇ ਮੈਂ ਕੁਲਵਿੰਦਰ ਔਲਖ ਹਾਜ਼ਰ ਹਾਂ। ਇਹ ਜਾਣਕਾਰੀ ਤੁਹਾਨੂੰ ਬੱਕਰੀ ਪਾਲਣ ਦੇ ਕਿੱਤੇ ਦੇ ਨਾਲ ਸੰਬੰਧਿਤ ਦੇਣੀ ਹੈ ਕਿ ਬੱਕਰੀ ਪਾਲਣ ਦਾ ਕਿੱਤਾ ਤੁਸੀਂ ਕਿਵੇਂ ਸ਼ੁਰੂ ਕਰ ਸਕਦੇ ਹੋ ਤੇ ਫਿਰ ਕਿੰਨੀ ਕੁ ਕਮਾਈ ਹੈ ਜਿਹੜੀ ਉਹ ਬੱਕਰੀ ਪਾਲਣ ਦੇ ਕਿੱਤੇ ਨਾਲੋਂ ਵਧੀਆ ਤਰੀਕੇ ਨਾਲ ਕੀਤੀ ਜਾ ਸਕਦੀ ਹੈ। ਬੱਕਰੀ ਪਾਲਣ ਦੇ ਕਿੱਤੇ ਦੇ ਵਿੱਚ ਕਹਿ ਲਈਏ ਸਥਾਪਿਤ ਹਸਤੀਆਂ ਦੇ ਵਿੱਚੋਂ ਇੱਕ ਹਸਤੀ ਆ ਮੇਰੇ ਨਾਲ ਮਾਨੂਕੇ ਤੋਂ। ਤੁਸੀਂ ਬਹੁਤ ਸਾਰੇ ਵੀਡੀਓ ਦੇਖਣ ਵਾਲੇ ਜਾਣਦੇ ਵੀ ਹੋਵੋਗੇ, ਇਹ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ। ਮੈਂ ਸਮਝਦਾ ਵੀ ਤੁਸੀਂ ਆਪਣੇ ਬਾਰੇ ਖੁਦ ਦੱਸੋ ਤੇ ਫਿਰ ਆਪਾਂ ਦੱਸੀਏ ਵੀ ਕੋਈ ਇਹ ਕਿਸੇ ਨੇ ਬੱਕਰੀ ਪਾਲਣ ਦਾ ਕਿੱਤਾ ਕਰਨਾ ਜੀ, ਤੁਹਾਡੇ ਕੋਲੇ ਬਹੁਤ ਤਕੜੀ ਬਰੀਡ ਆ ਬੀਟਲ, ਤੇ ਇਹਦੇ ਤੇ ਤੁਸੀਂ ਕਿਵੇਂ ਹੈਲਪ ਕਰ ਸਕਦੇ ਹੋ, ਇਹ ਆਪਾਂ ਗੱਲਾਂ ਬਾਤਾਂ ਦੱਸੀਏ ਜੀ।
ਮੇਰਾ ਨਾਮ ਬਲਦੇਵ ਸਿੰਘ ਸੰਧੂ ਆ ਜੀ, ਸਾਡਾ ਮਾਲਵਾ goat ਫਾਰਮ ਆ। ਤੇ ਜਿਵੇਂ ਇਹ ਸਾਡਾ ਬੱਕਰਾ ਫਸਟ ਆਇਆ ਜੀ ਸੂਰਜ, ਇਸੇ ਤਰ੍ਹਾਂ ਹੀ ਸਾਡਾ ਬਾਜ ਚੌਥੇ ਨੰਬਰ ਤੇ ਆਇਆ। ਅਸੀਂ ਬਰੀਡਿੰਗ ਤੇ ਹੀ ਕੰਮ ਕਰਦੇ ਹਾਂ। ਸਾਡੇ ਕੋਲੇ ਵਧੀਆ ਵਧੀਆ ਅ, ਨਸਲ ਦੇ ਵੀਹ ਬੱਕਰੇ ਨੇ, ਜਿਨ੍ਹਾਂ ਤੋਂ ਅਸੀਂ ਅੱਗੇ ਬੱਚੇ ਲੈਂਦੇ ਆ ਤੇ ਜਿਹੜੇ ਮੇਲ ਬੱਚੇ ਆ ਉਹ ਅਸੀਂ ਸੇਲ ਵੀ ਕਰਦੇ ਹਾਂ। ਜੇ ਕਿਸੇ ਨੇ ਕੰਮ ਕਰਨਾ, ਬਰੀਡ ਤੇ ਕੰਮ ਕਰੋ। ਜੇ ਤੁਹਾਡੇ ਕੋਲੇ ਬਰੀਡ ਆ ਤਾਂ ਬਾਹਰਲੀਆਂ ਸਟੇਟਾਂ ਤੋਂ ਵਪਾਰੀ ਤੁਹਾਡੇ ਕੋਲੇ ਖੁਦ ਚੱਲ ਕੇ ਆਉਂਦੇ ਨੇ, ਨਾ ਕਿ ਤੁਹਾਨੂੰ ਕਿਤੇ ਵੇਚਣ ਜਾਣੇ ਪੈਂਦੇ ਆ। ਸੋ ਬਰੀਡ ਤੇ ਕੰਮ ਕਰੋ। ਜੇ ਤੁਸੀਂ ਦਸ ਰੱਖਣੀਆਂ ਤਾਂ ਪੰਜ ਰੱਖੋ, ਪਰ ਰੱਖੋ ਕੁਆਲਿਟੀ ਦੀ ਚੀਜ਼ ਤੇ ਵਧੀਆ ਕਮਾਈ ਆ ਜੀ।
ਹੂੰ।
ਸੋਹਣਾ ਕਿੱਤਾ, ਕਿੱਤੇ ਸਾਰੇ ਹੀ ਚ- ਜਿੰਨੇ ਵੀ ਸਹਾਇਕ ਕਿੱਤੇ ਹੈਗੇ ਆ ਖੇਤੀਬਾੜੀ ਦੇ ਨਾਲ ਸੰਬੰਧਿਤ, ਚਾਹੇ ਭੇਡਾਂ ਪਾਲਣਾ, ਮੁਰਗੀ ਪਾਲਣਾ, ਗਾਵਾਂ ਦਾ ਫਾਰਮ ਆ, ਪਰ ਜਾਣਕਾਰੀ ਹੋਣੀ ਚਾਹੀਦੀ ਆ।
ਹੂੰ
ਅਸੀਂ ਕਈ ਵਾਰੀ ਜਲਦਬਾਜ਼ੀ 'ਚ ਕੋਈ ਅ, ਸ਼ੁਰੂ ਕਰ ਲੈਂਦੇ ਆ ਬਿਜ਼ਨਸ, ਉਹ 'ਚ ਉਨੀ ਕਾਮਯਾਬੀ ਨਹੀਂ ਮਿਲ ਪਾਉਂਦੀ, ਕਿਉਂਕਿ ਜਲਦੀ ਹੋਈ ਅਸੀਂ ਉਹ ਤੋਂ ਅੱਕ ਜਾਂਦੇ ਆ। ਜਿੰਨੇ ਜੇ ਤੁਸੀਂ ਦਸ ਬੱਕਰੀਆਂ ਰੱਖਣ ਦੀ ਸਮਰੱਥਾ ਤਾਂ ਪੰਜ ਰੱਖੋ।
ਹੂੰ।
ਤੁਸੀਂ ਉਹਨੂੰ ਰੱਖੋਗੇ, ਇੱਕ ਹਾੜ ਤੇ ਸਿਆਲ ਲੰਘੂਗਾ, ਤੁਹਾਨੂੰ ਉਹਦੀਆਂ ਕੀ ਬਿਮਾਰੀਆਂ ਆਉਂਦੀਆਂ ਨੇ, ਕਿਵੇਂ ਬਚਾਅ ਕੀਤਾ ਜਾ ਸਕਦਾ, ਉਹ ਸਾਰੀ ਜਾਣਕਾਰੀ ਮਿਲ ਜਾਣੀ ਆ।
ਜੀ, ਤਾਂ ਬਾਈ ਜੀ, ਜਿਹੜੇ ਤੁਹਾਡੇ ਕੋਲੇ ਤੁਸੀਂ ਖਾਸ ਕਰਕੇ ਤੁਸੀਂ ਬਰੀਡ ਤੇ ਕੰਮ ਕਰਦੇ ਹੋ, ਤੁਹਾਡੇ ਕੋਲੇ ਜਿਹੜੀ ਆਹ ਬਰੀਡ ਆ ਇੱਥੇ ਨੇ ਜਿਹੜਾ ਹੈਗਾ ਅੱਜ ਵੀ ਪਹਿਲਾ ਸਥਾਨ ਹਾਸਲ ਕੀਤਾ ਬੱਕਰੇ ਨੇ, ਤਾਂ ਬਾਈ ਜੀ ਇਹ ਬਰੀਡ ਦੀ ਤੁਹਾਡੇ ਕੋਲੇ ਕੀ ਖਾਸੀਅਤ ਹੈ? ਬੀਟਲ ਮੈਂ ਸੁਣਿਆ ਵੀ ਬੱਕਰੀਆਂ ਜ਼ਿਆਦਾ ਬੀਟਲ ਹੀ ਜਿਹੜੀਆਂ ਉਹ ਰੱਖੀਆਂ ਜਾਂਦੀਆਂ ਜੀ।
ਅ, ਖਾਸੀਅਤ 'ਚ ਇਹਦੇ ਬਰੀਡ ਕਰੈਕਟਰ ਜਿਹੜੇ ਹੈਗੇ ਇਹਦੇ 'ਚ ਸਾਰੇ ਆ ਜੀ। ਤੁਸੀਂ ਇਹਦਾ ਨੱਕ ਦੇਖ ਸਕਦੇ ਹੋ, ਇਹਦੇ ਕੰਨ ਦੇਖ ਸਕਦੇ ਹੋ, ਇਹਦੀ ਲੈਂਥ ਦੇਖ ਸਕਦੇ ਹੋ, ਇਹਦੀ ਪੇਟੀ ਦੇਖ ਸਕਦੇ ਹੋ। ਉਹ ਸਾਰੇ ਬਰੀਡ ਕਰੈਕਟਰ ਹੋਣ ਦੇ ਕਰਕੇ ਹੀ ਇਹ ਪਹਿਲੇ ਨੰਬਰ ਤੇ ਇਸ ਮੇਲੇ ਦੇ ਵਿੱਚ ਆਇਆ। ਇਸੇ ਤਰ੍ਹਾਂ ਹੀ ਸਾਡੇ ਕੋਲ ਤੁਹਾਨੂੰ ਦੱਸਿਆ ਵੀ ਵੀਹ ਦੇ ਕਰੀਬ ਹੋਰ ਬੱਕਰੇ ਨੇ। ਜਦੋਂ ਵੀ ਕੰਮ ਕਰਨਾ, ਵਧੀਆ ਪਿਓਰਟੀ ਤੇ ਕਰੋ, ਉਹਦੇ ਨਾਲ ਫਿਰ ਤੁਹਾਨੂੰ ਉਹਦੀ ਵੱਧ ਕੀਮਤ, ਬੱਚਿਆਂ 'ਚ ਵੀ ਕੀਮਤ ਵੱਧ ਮਿਲ ਜਾਂਦੀ ਹੈ।
ਜੀ, ਤੁਹਾਡੇ ਮੁਤਾਬਕ ਜੇ ਬੱਕਰੀ ਪਾਲਣ ਦਾ ਕਿੱਤਾ ਸ਼ੁਰੂ ਕਰਨਾ ਹੈ ਤਾਂ ਜਿੰਨੇ ਨਗ ਸੋਚਿਆ, ਜੇ ਦਸ ਸੋਚਿਆ ਪੰਜ ਤੋਂ ਕਰੋ, ਪਰ ਕਰੋ ਵਧੀਆ ਤਰੀਕੇ ਨਾਲ।
ਹਾਂਜੀ, ਅ, ਜੇ ਦਸ ਸੋਚਿਆ ਵੀ ਦਸ ਰੱਖਣੇ ਆ ਮੈਂ ਤਾਂ ਪੰਜ ਰੱਖੋ, ਪਰ ਰੱਖੋ ਕੁਆਲਿਟੀ ਦੀ ਚੀਜ਼। ਉਹਦੇ ਬੱਚੇ ਵੀ ਵਿਕਦੇ ਆ, ਵਧੀਆ ਭਾਅ ਤੇ ਵਿਕਦੇ ਆ। ਜੇ ਤੁਸੀਂ ਉਹਨੂੰ ਵੀ ਕਦੇ ਸੇਲ ਕਰਨਾ ਤਾਂ ਉਹਨੂੰ ਵੀ ਤੁਸੀਂ ਵਧੀਆ ਭਾਅ ਤੇ ਕਰ ਲਓਗੇ। ਜਦੋਂ ਅਸੀਂ ਮਾੜੀ ਕੁਆਲਿਟੀ ਦੀ ਅ, ਕੋਈ ਬੱਕਰੀ ਖਰੀਦ ਲੈਂਦੇ ਆ, ਜਦੋਂ ਵੇਚਣਾ ਹੁੰਦਾ ਤਾਂ ਫਿਰ ਉਹ ਵਪਾਰੀ ਉਦੋਂ ਵੀ ਘੱਟ ਰੇਟ ਉਹਦਾ ਲਾਉਂਦਾ।
ਤੇ ਜੇਕਰ ਕਿਸੇ ਨੇ ਬਰੀਡ ਇਹ ਤਿਆਰ ਕਰਨੀ ਹੈ ਜੀ, ਕਿਸੇ ਨੇ ਕ੍ਰਾਸ ਕਰਾਉਣੀਆਂ ਬੱਕਰੀਆਂ ਕਿਤੇ ਹੈਗੀਆਂ ਜੀ, ਤਾਂ ਆਪਣੇ ਕੋਲ ਇਹ ਸੁਵਿਧਾ ਹੈਗੀ ਹੈ ਜੀ ਫਿਰ?
ਅ, ਨਹੀਂ, ਆਪਾਂ ਬਾਹਰ ਕ੍ਰਾਸਿੰਗ ਤੇ ਨਹੀਂ ਛੱਡਦੇ। ਕਈ ਬਿਮਾਰੀਆਂ ਇਹੋ ਜਿਹੀਆਂ ਨੇ ਜਿਹੜੀਆਂ ਫਿਰ ਬੱਕਰਿਆਂ 'ਚ ਆ ਸਕਦੀਆਂ ਤੇ ਉਹ ਸਾਡੇ ਫਾਰਮ ਤੇ ਵੀ ਆਉਣਗੀਆਂ। ਅਸੀਂ ਬਹੁਤ ਜਲਦੀ ਇਹਨਾਂ ਬੱਕਰਿਆਂ ਦਾ ਸੀਮਨ ਤਿਆਰ ਕਰਾਵਾਂਗੇ ਜੀ, ਸਾਡੀ ਗੱਲਬਾਤ ਚੱਲ ਰਹੀ ਆ। ਅਸੀਂ ਜਲਦੀ ਇਹਨਾਂ ਦਾ ਸੀਮਨ ਤਿਆਰ ਕਰਾਵਾਂਗੇ, ਉਹ ਫਿਰ ਅਵੇਲੇਬਲ ਲੋਕਾਂ ਲਈ ਵੀ ਕਰ ਦਿਆਂਗੇ। ਹੁਣ ਜੇ ਕਿਸੇ ਨੇ ਮੇਲ ਬੱਚਾ ਲੈਣਾ ਤਾਂ ਅਸੀਂ ਮੇਲ ਬੱਚੇ ਸੇਲ ਕਰ ਦਿੰਦੇ ਹਾਂ, ਕਿਉਂਕਿ ਅਸੀਂ ਪੰਜ ਸੌ ਬੱਕਰੀ ਦਾ ਫਾਰਮ ਬਣਾਉਣਾ, ਹਜੇ ਫੀਮੇਲ ਅਸੀਂ ਸੇਲ ਨਹੀਂ ਕਰਦੇ।
ਜੀ, ਜੇ ਕਿਸੇ ਨੇ ਮੇਲ ਬੱਚਾ ਲੈਣਾ, ਬੀਟਲ ਬੋਕ ਲੈਣਾ, ਬੱਕਰਾ ਲੈਣਾ, ਤਾਂ ਆਹ ਵੇਖ ਲਓ ਤੁਸੀਂ, ਤੁਹਾਡੇ ਸਾਹਮਣੇ ਇੱਕ ਖੜਾ। ਇਹਦੇ ਨਾਲ ਦੇ ਵੀਹ ਪੱਚੀ ਨਗ ਜਿਹੜੇ ਹੈਗੇ ਆ ਉਹ ਬਾਈਆਂ ਕੋਲੇ ਮਾਨੂਕੇ ਹੈਗੇ ਆ, ਤੇ ਤੁਸੀਂ ਜੇ ਇਹ ਲੈਣਾ ਨਾ ਨਗ ਤਾਂ ਇਹ ਤੁਹਾਨੂੰ ਆ ਜਿਹੜਾ ਉਹ ਮਿਲ ਜੂਗਾ। ਤਾਂ ਬਾਈ ਜੀ, ਜੇ ਕੀਮਤ ਕਈ ਵਾਰੀ ਹੁੰਦੀ ਆ ਵੀ ਅੰਦਾਜ਼ਾ, ਵੈਸੇ ਤਾਂ ਰੇਟ ਮੌਕੇ ਦਾ ਹੁੰਦਾ, ਬੰਦਾ ਗੱਲਬਾਤ ਵੇਖ ਕੇ ਕਰ ਲੈਂਦਾ, ਪਰ ਆਮ ਜੇ ਗੱਲ ਕਰੀਏ ਤਾਂ ਆਪਾਂ ਕਿੰਨੇ ਕੁ ਦੇ ਵਿੱਚ ਇਹ ਜਿਹੜਾ ਉਹ ਨਗ ਬਣ ਜਾਂਦਾ ਜੀ?
ਅ, ਤਿੰਨ ਕੁ ਮਹੀਨੇ ਦਾ ਅਸੀਂ ਬੱਚਾ ਦਿੰਦੇ ਹਾਂ। ਬੱਚੇ ਦੀ ਕੁਆਲਿਟੀ ਤੇ ਡਿਪੈਂਡ ਕਰਦਾ। ਸਾਰੇ ਹੀ ਜਿਹੜੇ ਬੱਚੇ ਜੰਮਦੇ ਆ, ਉਹ ਸਾਰੇ ਬਰੀਡਰ ਨਹੀਂ ਬਣਦੇ, ਤੇ ਜਿਹੜਾ ਕੋਈ ਵਧੀਆ ਹੁੰਦਾ ਫਿਰ ਉਹਦੀ ਕੀਮਤ ਵੀ ਉਸ ਹਿਸਾਬ ਦੀ ਹੁੰਦੀ ਹੈ ਜੀ।
ਜੀ, ਇਹ ਤੁਹਾਨੂੰ ਦੇਖ ਕੇ ਕੀਮਤ ਪਤਾ ਲੱਗਣੀ ਹੈ ਵੀ ਕਿਸ ਹਿਸਾਬ ਦਾ ਜਿਹੜਾ ਹੈਗਾ ਉਹ ਬੱਕਰਾ, ਬੋਕ ਹੈ, ਬੀਟਲ, ਉਸ ਹਿਸਾਬ ਦੀ ਕੀਮਤ ਤੁਹਾਨੂੰ ਮਿਲ ਜਾਣੀ ਹੈ। ਪਰ ਉਹ ਕੀਮਤ ਦੇ ਅਕੋਰਡਿੰਗ ਜੇ ਆਪਾਂ ਦੇਖੀਏ ਨਾ, ਬਰੀਡ ਚੰਗੀ ਹੋਊਗੀ। ਬਾਈਆਂ ਨੇ ਦੱਸਿਆ ਵੀ ਬੀਟਲ ਹਰ ਇੱਕ ਬੱਕਰਾ ਜਿਹੜਾ ਉਹ ਬਰੀਡ ਵਾਲਾ ਨਹੀਂ ਬਣ ਸਕਦਾਗਾ, ਬਰੀਡਰ ਨਹੀਂ ਬਣ ਸਕਦਾਗਾ, ਪਰ ਤੁਹਾਨੂੰ ਉਹੀ ਦੇਣਾ ਜਿਹੜਾ ਅਸਲ ਦੇ ਵਿੱਚ ਸਹੀ ਬਰੀਡਰ ਹੈ। ਤਾਂ ਬਾਈ ਜੀ, ਜਿਵੇਂ ਵੀਹ ਪੱਚੀ ਨਗ ਤੁਹਾਡੇ ਕੋਲੇ ਹਮੇਸ਼ਾ ਹੀ ਬੱਕਰਿਆਂ ਦੇ, ਬੀਟਲ ਦੇ ਅਵੇਲੇਬਲ ਰਹਿੰਦੇ ਆ, ਜਦੋਂ ਸੰਪਰਕ ਕਰਨ ਤਾਂ ਕਿੱਥੇ ਆਉਣ ਜੀ, ਕਿਵੇਂ ਤੁਹਾਡੇ ਤੱਕ ਪਹੁੰਚ ਕੀਤੀ ਜਾ ਸਕਦੀ ਹੈ?
ਸਾਡਾ ਪਿੰਡ ਮਾਣੂਕੇ ਸੰਧੂ ਆ ਜੀ, ਮਾਲਵਾ goat ਫਾਰਮ ਆ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਜੀ।
ਜੀ।
ਅਠਾਨਵੇਂ ਇੱਕ ਇੱਕ ਪੰਜ ਸੱਤਰ ਪੰਜ ਦੋ ਦੋ ਇਹ ਤੇ ਫੋਨ ਕਰਕੇ ਪਹਿਲਾਂ ਟਾਈਮ ਲੈ ਸਕਦੇ ਆ, ਕਿਉਂਕਿ ਕਈ ਵਾਰੀ ਬਾਹਰ ਗਏ ਹੁੰਦੇ ਆ।
ਜੀ।
ਹਾਂਜੀ।
ਤਾਂ ਸਾ ਤੁਹਾਡੇ ਕੋਲੇ ਇਸ ਵੇਲੇ ਕਿੰਨੀਆਂ ਕੁ ਬੀਟਲ ਬੱਕਰੀਆਂ ਜੀ?
ਅ, ਸਾਡੇ ਕੋਲੇ ਢਾਈ ਸੌ ਤੋਂ ਪਲੱਸ ਆ ਜੀ, ਦੋ ਸੌ ਸੱਤਰ ਦੇ ਕਰੀਬ ਸਾਡੇ ਕੋਲੇ ਹੈਗੇ ਨੇ ਛੋਟੇ ਵੱਡੇ ਸਾਰੇ ਜਾਨਵਰ।
ਜੀ, ਤੇ ਟੀਚਾ ਹੈਗਾ ਜੀ ਵੀ ਪੰਜ ਸੌ ਦਾ ਬੱਕਰੀ ਦਾ ਫਾਰਮ ਬਣਾਉਣਾ ਹੈ?
ਹਾਂਜੀ, ਪੰਜ ਸੌ ਬੱਕਰੀ ਦਾ ਫਾਰਮ ਬਣਾਉਣਾ ਸੀ।
ਜੀ, ਇਹ ਦੇਖ ਲਓ ਵੀ ਟੀਚਾ ਬਾਈਆਂ ਦਾ ਵੀ ਪੰਜ ਸੌ ਬੱਕਰੀ ਤਾਂ ਦੋ ਤੋਂ ਢਾਈ ਸੌ ਬੱਕਰੀ ਬੀਟਲ ਹੈਗੀ ਆ, ਮਤਲਬ ਕਿ ਕੰਮ ਪੂਰਾ ਸਥਾਪਿਤ ਹੈ ਔਰ ਤੁਹਾਨੂੰ ਇੱਕ ਇੱਕ ਜਾਣਕਾਰੀ ਹੈ ਜਿਹੜੀ ਉਹ ਮਿਲ ਜਾਣੀ ਹੈ। ਬਾਈ ਜੀ, ਜੇ ਕਿਸੇ ਨੇ ਬੱਕਰੀ ਪਾਲਣ ਦਾ ਕਿੱਤਾ ਸ਼ੁਰੂ ਕਰਨਾ ਹੈ, ਕੋਈ ਬਿਮਾਰੀ ਆ ਗਈ ਜਾਂ ਕੋਈ ਕਿੱਤਾ ਕਰਨ ਤੋਂ ਪਹਿਲਾਂ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਵੀ ਜਿਹੜੀਆਂ ਆਪਾਂ ਇਸ ਵੀਡੀਓ ਦੇ ਵਿੱਚ ਨਹੀਂ ਪੂਰੀਆਂ ਕਰ ਸਕਦੇ, ਪਰ ਫਾਰਮਰ ਦੇ ਮਨ ਦੇ ਵਿੱਚ ਆਉਂਦੀਆਂ, ਤਾਂ ਕੀ ਇਸ ਤਰ੍ਹਾਂ ਦੀ ਮਦਦ ਕੋਈ ਲਵੇ, ਕੋਈ ਫੋਨ ਕਰੇ ਤਾਂ ਹਾਜ਼ਰ ਹੋ ਜੀ ਤੁਸੀਂ?
ਬਿਲਕੁਲ ਜੀ ਬਿਲਕੁਲ, ਫੋਨ ਤੇ ਜਾਣਕਾਰੀ ਆਪਣੇ ਤੋਂ ਲੈ ਸਕਦੇ ਆ, ਜਿਸ ਤਰ੍ਹਾਂ ਦੀ ਵੀ ਜਾਣਕਾਰੀ ਉਹ ਚਾਹੁੰਦੇ ਹੋਣਗੇ ਉਹਨਾਂ ਨੂੰ ਦੇਵਾਂਗੇ ਜੀ ਆਪਾਂ।
ਜੀ, ਜੇ ਕਿਸੇ ਨੇ ਕੋਈ ਟ੍ਰੇਨਿੰਗ ਟਰੂਨਿੰਗ ਲੈਣੀ ਹੈ ਤਾਂ ਉਹਦੇ ਬਾਰੇ ਵੀ ਜਾਣਕਾਰੀਆਂ ਸਾਂਝੀਆਂ ਕਰ ਦੋਗੇ ਆਸੇ ਪਾਸਿਓਂ?
ਟ੍ਰੇਨਿੰਗ ਯੂਨੀਵਰਸਿਟੀ ਦੇ ਸੈਂਟਰ 'ਚ ਆਪਾਂ ਖੜੇ ਆ। ਯੂਨੀਵਰਸਿਟੀ ਦੇ ਵਿੱਚ ਹਰੇਕ ਮਹੀਨੇ ਆਪਾਂ ਬੀਸੀ ਸਾਹਿਬ ਨੂੰ ਰਿਕੁਐਸਟ ਕੀਤੀ ਸੀਗੀ ਤੇ ਹਰ ਮਹੀਨੇ ਉੱਥੇ ਟ੍ਰੇਨਿੰਗ ਦਾ ਸ਼ਡਿਊਲ ਚੱਲ ਪਿਆ ਜੀ। ਯੂਨੀਵਰਸਿਟੀ ਤੋਂ ਟ੍ਰੇਨਿੰਗ ਲੈ ਲੈਣੀ ਚਾਹੀਦੀ, ਉਹ ਸਰਟੀਫਿਕੇਟ ਵੀ ਕੰਮ ਆਊਗਾ। ਜੇ ਕਿਸੇ ਨੇ ਲੋਨ ਵਗੈਰਾ ਲੈਣਾ ਤਾਂ ਯੂਨੀਵਰਸਿਟੀ ਦਾ ਜਿਹੜਾ ਸਰਟੀਫਿਕੇਟ ਆ ਉਹਦੇ ਲਈ ਵੀ ਉਹ ਕੰਮ ਆਊਗਾ ਉਹਨਾਂ ਦੇ।
ਜੀ, ਤਾਂ ਇਹ ਜਾਣਕਾਰੀਆਂ ਸੀ ਬੀਟਲ ਬੱਕਰੇ ਨਾਲ ਸੰਬੰਧਿਤ ਕਿ ਬਰੀਡ ਵਾਲੇ ਜਿਹੜੇ ਬੱਕਰੇ ਆ ਤੁਸੀਂ ਉਹ ਮਾਨੂਕੇ ਫਾਰਮ ਤੋਂ ਖਰੀਦ ਸਕਦੇ ਹੋ, ਤੇ ਬਾਈਆਂ ਕੋਲੋਂ ਕੋਈ ਵੀ ਜਾਣਕਾਰੀ ਬੱਕਰੀ ਪਾਲਣ ਦੇ ਕਿੱਤੇ ਦੇ ਨਾਲ ਕਿੰਨੇ ਪੈਸਿਆਂ ਦਾ ਖਰਚਾ ਆਊਗਾ, ਕੀ ਤੁਹਾਡਾ ਖਰਚਾ ਆਊ ਸ਼ੁਰੂ ਤੋਂ ਤੇ ਕਦੋਂ ਤੁਹਾਨੂੰ ਕਮਾਈ ਹੋਣੀ ਸ਼ੁਰੂ ਹੋਣੀ ਹੈ। ਇੱਕ ਹੁੰਦਾ ਨਾ ਧੀਰਜ ਰੱਖਣਾ ਵੀ ਕਈ ਛੇਤੀ ਛੱਡ ਜਾਂਦੇ ਸ਼ੁਰੂ ਕਰਕੇ, ਵੀ ਉਹ ਜੇ ਤੁਸੀਂ ਬਾਈਆਂ ਨਾਲ ਰਲ ਕੇ ਕਰੋਗੇ, ਸਲਾਹ ਲੈ ਕੇ ਕਰੋਗੇ, ਤਾਂ ਮੈਨੂੰ ਲੱਗਦਾ ਇਸ ਕਿੱਤੇ ਦੇ ਵਿੱਚ ਕਾਮਯਾਬੀ ਹਾਸਲ ਕਰੋਗੇ। ਤਾਂ ਬਾਈ ਜੀ, ਇਹ ਜਾਣਕਾਰੀਆਂ ਦਿੱਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਤੁਹਾਡਾ ਵੀ ਜੀ।
ਜੀ, ਚੈਨਲ Punjab Aala Podcast ਦੀ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ ਹੈ ਸਾਡੇ ਤੱਕ ਸਾਂਝੀ ਕਰਨਾ। ਕੈਮਰਾਮੈਨ ਸਿੱਖਪ੍ਰੀਤ ਔਲਖ ਦੇ ਨਾਲ ਮੈਨੂੰ ਕੁਲਵਿੰਦਰ ਔਲਖ ਨੂੰ ਦਿਓ ਆਗਿਆ, ਧੰਨਵਾਦ।